ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ ਸੱਟਾ ਕਿੰਗ ਡਾਟ ਕਾਮ। ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ, ਜੋ ਕਿ ਚਾਰ ਸੌ ਵੀਹ ਆਈ ਪੀ ਸੀ ਹੈ, ਉਸ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ ਸੱਟਾ ਕਿੰਗ ਡਾਟ ਕਾਮ, ਜਿਸ ਤੋਂ ਇਹ ਇਹ ਸਾਰਾ ਸੱਟਾ ਖੇਡਦਾ ਸੀ। ਪੰਜ ਸੌ ਚਾਲੀ ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਇਸ ਤੋਂ ਇਲਾਵਾ ਇਸ ਦੇ ਘਰੋਂ ਇੱਕ ਰਜਿਸਟਰ ਮਿਲਿਆ ਵਾ, ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਲੱਗ-ਅਲੱਗ ਲੋਕਾਂ ਦੀਆਂ ਇੱਕ ਐਂਟਰੀਜ਼ ਕੀਤੀਆਂ ਹੋਈਆਂ ਸੀ, ਕਿਸ ਕੋਲੋਂ ਕਿੰਨਾ ਪੈਸਾ ਲਾਇਆ। ਲੁਧਿਆਣਾ ਦਿਹਾਤੀ ਦੇ ਸਬ ਡਿਵੀਜ਼ਨ ਦਾਖਾ ਵਿਖੇ ਕੱਲ੍ਹ ਇੱਕ ਸਪੈਸ਼ਲ ਆਪਰੇਸ਼ਨ ਦੇ ਤਹਿਤ ਸਾਡੇ ਵੱਲੋਂ ਮਾਨਯੋਗ ਐਸਐਸਪੀ ਸਾਹਿਬ ਜੀ ਦੀਆਂ ਹਦਾਇਤਾਂ ਦੇ ਮੁਤਾਬਕ ਇੱਕ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਖਾਸ ਤੌਰ ਤੇ ਲੋਟਰੀ, ਦੜਾ ਸੱਟਾ, ਇਮੋਰਲ ਟ੍ਰੈਫਿਕਿੰਗ ਦਾ ਧੰਦਾ, ਇਸ ਤੋਂ ਇਲਾਵਾ ਹੋਟਲਾਂ ਦੇ ਵਿੱਚ ਜੋ ਸਪਾ ਸੈਂਟਰ ਇਲੀਗਲ ਚੱਲਦੇ ਨੇ, ਉਹਨਾਂ ਦੇ ਖਿਲਾਫ ਇੱਕ ਕਾਰਵਾਈ ਵਿੱਢੀ ਗਈ ਸੀ, ਜਿਸ ਦੇ ਤਹਿਤ ਥਾਣਾ ਜੋਧਾਂ ਦੇ ਐਸਐਚਓ ਵੱਲੋਂ ਇੱਕ ਬੜਾ ਹੀ ਸ਼ਲਾਘਾਯੋਗ ਕਦਮ ਕੀਤਾ ਗਿਆ ਵਾ। ਜਦੋਂ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਹਰਮਿੰਦਰ ਸਿੰਘ ਪੁੱਤਰ ਰਣਜੀਤ ਸਿੰਘ, ਜੋ ਕਿ ਗੁੱਜਰਵਾਲ ਦਾ ਰਹਿਣ ਵਾਲਾ ਵਾ, ਇਹ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਨੂੰ ਉਹਨਾਂ ਨੂੰ ਲਾਲਚ ਦੇ ਕੇ ਕਿ ਮੈਂ ਤੁਹਾਡੇ ਵੀਹ ਰੁਪਏ ਦੇ ਚਾਰ ਸੌ ਰੁਪਏ ਬਣਾ ਕੇ ਦਊਂਗਾ, ਜਿਸ ਦੇ ਤਹਿਤ ਇਹ ਲੋਕਾਂ ਤੋਂ ਪੈਸਾ ਇਕੱਠਾ ਕਰਕੇ ਉਹਨਾਂ ਨਾਲ ਠੱਗੀ ਵੀ ਕਰ ਰਿਹਾ ਸੀ ਤੇ ਨਾਲ ਇਹ ਆਪਣੇ ਘਰ ਦੇ ਵਿੱਚ ਸ਼ਰੇਆਮ ਦੜੇ ਸੱਟੇ ਦਾ ਕੰਮ ਚਲਾ ਰਿਹਾ ਸੀ। ਜਦੋਂ ਅਸੀਂ ਇਸ ਇਨਫੋਰਮੇਸ਼ਨ ਦੇ ਤਹਿਤ ਇਹਦੇ ਘਰ ਦੇ ਵਿੱਚ ਰੇਡ ਕੀਤੀ ਤਾਂ ਸਾਨੂੰ ਇਸ ਦੇ ਘਰੋਂ ਸੱਤ ਲੱਖ ਪੰਜਾਹ ਹਜ਼ਾਰ ਪੰਜ ਸੌ ਚਾਲੀ ਰੁਪਏ ਬਰਾਮਦ ਹੋਏ ਹਨ, ਜੋ ਕਿ ਦੜੇ ਸੱਟੇ ਦੇ ਹਨ। ਇਸ ਤੋਂ ਇਲਾਵਾ ਇਸ ਦੇ ਘਰੋਂ ਇੱਕ ਰਜਿਸਟਰ ਮਿਲਿਆ ਵਾ, ਜਿਸ ਦੇ ਵਿੱਚ ਇਸਨੇ ਪੂਰੇ ਪਿੰਡ ਦੇ ਅਲੱਗ-ਅਲੱਗ ਲੋਕਾਂ ਦੀਆਂ ਇੱਕ ਐਂਟਰੀਜ਼ ਕੀਤੀਆਂ ਹੋਈਆਂ ਸੀ, ਕਿਸ ਕੋਲੋਂ ਕਿੰਨਾ ਪੈਸਾ ਲਾਇਆ ਗਾ, ਕਿੰਨੇ ਨੰਬਰ ਤੇ ਐਂਟਰੀ ਕੀਤੀ ਹੈ, ਜਿਸ ਤਰੀਕੇ ਨਾਲ ਵੀ ਧੰਦੇ ਦਾ ਕੰਮ ਕਰਦਾ, ਉਸਦੀ ਸਾਰੀ ਡਿਟੇਲ ਸੀ। ਸੋ ਇਹ ਰਜਿਸਟਰ ਤੇ ਅਸੀਂ ਇਸ ਕੋਲੋਂ ਇਹ ਰੁਪਏ ਬਰਾਮਦ ਕਰਕੇ ਇਸ ਦੇ ਖਿਲਾਫ ਅਧੀਨ ਧਾਰਾ ਸੈਕਸ਼ਨ ਤਿੰਨ, ਸੈਕਸ਼ਨ ਤੇਰਾਂ ਏ ਗੈਂਬਲਿੰਗ ਐਕਟ, ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਬੀ ਐਨ ਐਸ, ਜੋ ਕਿ ਚਾਰ ਸੌ ਵੀਹ ਆਈ ਪੀ ਸੀ ਹੈ, ਉਸ ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ। ਜਦੋਂ ਇਸ ਦੀ ਡੂੰਘਾਈ ਨਾਲ ਅਸੀਂ ਪੁੱਛਗਿੱਛ ਕੀਤੀ ਤਾਂ ਇਹ ਪੁੱਛਗਿੱਛ ਦੇ ਵਿੱਚ ਸਾਹਮਣੇ ਆਇਆ ਕਿ ਇਹ ਬਹੁਤ ਹੀ ਵੱਡੇ ਲੈਵਲ ਤੇ ਇੱਕ ਐਪਲੀਕੇਸ਼ਨ ਹੈ, ਵੈਬਸਾਈਟ ਹੈ ਸੱਟਾ ਕਿੰਗ ਡਾਟ ਕਾਮ, ਜਿਸ ਤੋਂ ਇਹ ਇਹ ਸਾਰਾ ਸੱਟਾ ਖੇਡਦਾ ਸੀ, ਜੋ ਕਿ ਇੱਕ ਬੜੇ ਵੱਡੇ ਲੈਵਲ ਤੇ ਇੱਕ ਨੈਟਵਰਕਿੰਗ ਚੱਲ ਰਹੀ ਹੈ, ਜਿਸ ਦੇ ਤਹਿਤ ਅਸੀਂ ਡਿਟੇਲ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਲੈ ਕੇ ਆ ਰਹੇ ਹਾਂ, ਕਿਸ ਤਰੀਕੇ ਨਾਲ ਇਹ ਅਲੱਗ-ਅਲੱਗ ਨੰਬਰਾਂ ਤੇ ਪੈਸੇ ਲਾਉਂਦਾ ਸੀਗਾ ਤੇ ਲੋਕਾਂ ਨੂੰ ਠੱਗਦਾ ਵੀ ਸੀ। ਸੋ ਇਸ ਨੈਟਵਰਕ ਦੇ ਵਿੱਚ ਹੋਰ ਵੀ ਕਈ ਲੋਕਾਂ ਦਾ ਰੋਲ ਸਾਹਮਣੇ ਆ ਸਕਦਾ ਵਾ, ਜਿਸ ਤਰੀਕੇ ਨਾਲ ਵੈਬਸਾਈਟ ਦੀ ਵੀ ਛਾਣਬੀਨ ਕੀਤੀ ਜਾਊਗੀ, ਕਿਸ ਤਰੀਕੇ ਨਾਲ ਉਹ ਚੱਲ ਰਹੀ ਹੈ। ਇਸ ਨੂੰ ਪੂਰਾ ਡੈਪਥ ਦੇ ਵਿੱਚ ਇਨਵੈਸਟੀਗੇਸ਼ਨ ਵਾਸਤੇ ਲੈ ਕੇ ਆਵਾਂਗੇ ਤਾਂ ਕਿ ਜੋ ਇਹ ਸਾਰਾ ਨੈਟਵਰਕ ਹੈ, ਇਸ ਨੂੰ ਅਸੀਂ ਇਸ ਰੈਕਟ ਦੇ ਵਿੱਚ ਕਾਬੂ ਕਰ ਸਕੀਏ, ਤਾਂ ਕਿ ਜੋ ਭੋਲੇ ਭਾਲੇ ਲੋਕਾਂ ਦੀ ਮਿਹਨਤ ਦੀ ਕਮਾਈ ਹੈ ਉਹ ਇੱਦਾਂ ਜਾਇਆ ਨਾ ਜਾਵੇ ਤੇ ਜੋ ਆਪਣੀ ਸੁਸਾਇਟੀ ਦੇ ਵਿੱਚ ਲਾਅ ਐਂਡ ਆਰਡਰ ਉਹ ਬਣਿਆ ਰਹੇ। ਸੋ ਇਸ ਮੈਂ ਸਾਰੇ ਲੋਕਾਂ ਨੂੰ ਤਵੀਜ਼ ਕਰਦਾ ਕਿ ਆਪਣੀ ਮਿਹਨਤ ਦੇ ਨਾਲ ਆਪਣਾ ਪੈਸਾ ਦੀ ਕਮਾਈ ਕਰੋ। ਅਗਰ ਤੁਸੀਂ ਇਹੋ ਜਿਹੀ ਇਲੀਗਲ ਐਕਟੀਵਿਟੀਜ਼ ਦੇ ਵਿੱਚ ਪੈਂਦੇ ਹੋ, ਜਿਸ ਨਾਲ ਤੁਹਾਡੇ ਤੇ ਪਰਚਾ ਦਰਜ ਹੋਊਗਾ ਤੇ ਜੋ ਆਮ ਲੋਕਾਂ ਦੀ ਤੁਸੀਂ ਖੱਜਲ ਖੁਆਰੀ ਕਰ ਰਹੇ ਹੋ, ਉਹਨਾਂ ਨੂੰ ਠੱਗੀ ਕਰ ਰਹੇ ਹੋ, ਉਹਨਾਂ ਨੂੰ ਵੀ ਇਨਸਾਫ ਦਿਵਾਉਣ ਲਈ ਸਾਡੇ ਕੋਲ ਕਾਰਵਾਈ ਜਾਰੀ ਰਹੇਗੀ।